ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਪੰਜਾਬ ਦੀ ਸਰਕਾਰ ਕਿਸੇ ਵਿਅਕਤੀ ਨੂੰ ਬੋਲਣ ਤੇ ਵੀ ਅਰੈਸਟ ਕਰ ਸਕਦੀ ਆ ਔਰ ਇਹ ਸਾਡਾ ਇੱਕ ਮੁੱਢਲਾ ਅਧਿਕਾਰ ਹੈ, ਸਾਡੇ ਸੰਵਿਧਾਨ ਨੇ ਇਸ ਦੇਸ਼ ਵਿੱਚ ਦਿੱਤਾ, ਫੰਡਾਮੈਂਟਲ ਰਾਈਟ ਕਹਿੰਦੇ ਫਰੀਡਮ ਟੂ ਸਪੀਚ। ਪਹਿਲਾਂ ਆਪਣੇ ਵਿਰੋਧੀਆਂ ਨੂੰ, ਕਿਸੇ ਨੂੰ ਐਨਡੀਪੀਐਸ ਕੇਸ ਧੱਕਤਾ, ਕਿਸੇ ਨੂੰ ਭ੍ਰਿਸ਼ਟਾਚਾਰ ਦੇ ਕੇਸ ਧੱਕਤਾ, ਕਿਸੇ ਨੂੰ ਕੋਈ ਹੋਰ ਕੇਸ 'ਚ ਧੱਕਤਾ ਅੰਦਰ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਆਪਣੇ ਚੁਣ ਚੁਣ ਕੇ ਵਿਰੋਧੀਆਂ ਨੂੰ, ਔਰ ਇਹ ਸੁਨੇਹਾ ਦਿੱਤਾ ਸਾਰੀ ਪੋਲੀਟੀਕਲ ਜਮਾਤ ਨੂੰ ਕਿ ਖਬਰਦਾਰ, ਜੇ ਤੁਸੀਂ ਪੰਜਾਬ ਦੇ ਸਰਕਾਰ ਮੌਜੂਦਾ ਦੇ ਖਿਲਾਫ ਬੋਲੋਗੇ ਤੇ ਉਹੀ ਹਸ਼ਰ ਕਰਾਂਗੇ ਜੋ ਅਸੀਂ ਖਹਿਰੇ ਦਾ ਕੀਤਾ ਜਾਂ ਭਾਨੇ ਸਿੱਧੂ ਦਾ ਕੀਤਾ ਜਾਂ ਕਾਂਗਰਸ ਦੇ ਬਹੁਤ ਸਾਰੇ ਦਰਜਨ ਤੋਂ ਉੱਤੇ ਆਗੂਆਂ ਦਾ ਕੀਤਾ, ਉਹ ਹਸ਼ਰ ਕਰਾਂਗੇ। ਉਹਦਾ ਨਤੀਜਾ ਹੋਇਆ ਕਿ ਹੌਲੀ ਹੌਲੀ ਲੋਕੀ ਦੱਬ ਗਏ, ਲੋਕੀ ਡਰਦੇ ਨੇ, ਘਰਾਂ 'ਚ ਪਰਿਵਾਰ ਨੇ, ਬੱਚੇ ਨੇ, ਔਰਤਾਂ ਨੇ, ਕਿਉਂਕਿ ਨਾਰਮਲ ਕੋਰਸ ਵਿੱਚ 3 ਸਾਲ ਤੋਂ ਘੱਟ ਸਜ਼ਾ ਵਾਲੇ ਕੇਸ ਵਿੱਚ ਤੁਹਾਨੂੰ ਪੁਲਿਸ ਨੋਟਿਸ ਦਿੰਦੀ ਆ, ਤੁਹਾਨੂੰ ਬੁਲਾਉਂਦੀ ਆ ਔਰ ਮੌਕਾ ਦਿੰਦੀ ਆ ਤੁਹਾਨੂੰ ਆਪਣੀ ਗੱਲ ਰੱਖਣ ਦਾ। ਲੇਕਿਨ ਇੱਥੇ ਤਾਂ ਰਾਤ ਨੂੰ ਝਪੱਟਾ ਮਾਰਿਆ ਉਹਦੇ ਘਰ ਵੜ ਕੇ। ਔਰ ਯਾਦ ਰਹੇ ਕਿ ਮੇਰਾ ਖਿਆਲ Malwinder Singh Mali ਇੱਕ ਸੀਨੀਅਰ ਸਿਟੀਜ਼ਨ ਵੀ, ਇੱਕ ਰਿਸਪੈਕਟੇਬਲ ਇਨਸਾਨ ਹੈ, ਆਪਣੇ ਘਰ ਵਿੱਚ ਬੈਠੇ ਸੀਗੇ, ਕੋਈ ਵਾਰੰਟ ਨਹੀਂ, ਕੋਈ ਕਾਰਨ ਨਹੀਂ, ਬਸ ਦੱਸਾਂਗੇ ਦੱਸਾਂਗੇ ਚੱਕ ਕੇ ਤੇ ਉਸ ਨੂੰ ਲੈ ਗਏ ਨੇ IT act ਵਿੱਚ, ਸਿਰਫ ਕੋਈ ਬੋਲਣ ਵਾਸਤੇ, ਕੋਈ ਲਿਖਣ ਵਾਸਤੇ। ਇਹ ਮੈਂ ਸਮਝਦਾ ਕਿ ਤਾਨਾਸ਼ਾਹੀ ਜਿਹੜੀ ਹੈ, ਇਹ ਤਾਂ ਫਿਰ ਬੀਜੇਪੀ ਨਾਲੋਂ ਵੀ ਜ਼ਿਆਦਾ ਰਿਕਾਰਡ ਤੋੜਤਾ ਆਪਣੀ ਸਰਕਾਰ ਨੇ। ਔਰ ਕੱਲ ਪਰਸੋਂ ਹੀ ਕੇਜਰੀਵਾਲ ਸਾਹਿਬ ਜੋ ਬਾਹਰ ਆਏ ਨੇ, ਉਹਨਾਂ ਨੇ ਬਹੁਤ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਇਆ ਕਿ ਬੀਜੇਪੀ ਨੇ, ਮੋਦੀ ਕੇਂਦਰ ਸਰਕਾਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ, ਸਾਡੇ ਤੇ ਝੂਠੇ ਪਰਚੇ ਦਰਜ। ਇੱਕ ਮਿੰਟ ਮੰਨ ਕੇ ਚੱਲੀਏ ਕਿ ਝੂਠੇ ਪਰਚੇ ਨੇ, ਸਾਡੇ ਬਜ਼ੁਰਗਾਂ ਦੇ ਨਾਲ ਬਹੁਤ ਇਦਾਂ ਹੀ ਧੱਕਾ ਹੁੰਦਾ ਰਿਹਾ ਵਾ ਔਰ ਅੱਜ ਵੀ ਸਰਕਾਰਾਂ ਧੱਕਾ ਕਰ ਰਹੀਆਂ। ਔਰ ਦੇਖੋ, ਭਗਵੰਤ ਮਾਨ ਆਪ ਹੀ ਬੋਲ ਬੋਲ ਕੇ ਚੜਿਆ, ਜਿੱਥੇ ਵੀ ਪਹੁੰਚਿਆ, ਅੱਜ ਮੁੱਖ ਮੰਤਰੀ ਬਣਿਆ, ਉਹ ਬੇਸਿਕਲੀ ਇੱਕ ਫਰੀਡਮ ਟੂ ਸਪੀਚ ਦੇ ਨਾਲ ਹੀ ਚੜਿਆ ਵਾ। ਕਿਤੇ ਕੋਈ ਲੈਕਚਰ ਕਰਤਾ, ਕਿਤੇ ਕੋਈ ਕਾਮੇਡੀ ਕਰਤੀ, ਕਿਤੇ ਕੋਈ ਚੁਟਕਲਾ ਸੁਣਾਤਾ ਤੇ ਲੋਕਪ੍ਰਿਯਤਾ ਗੇਨ ਕਰਕੇ ਤੇ ਚੀਫ ਮਿਨਿਸਟਰ ਬਣਿਆ। ਹੁਣ ਦੂਜਿਆਂ ਨੂੰ ਕਹਿੰਦਾ ਤੁਸੀਂ ਬੋਲਣਾ ਨਹੀਂਗਾ। ਇਹ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ। ਅਗਰ ਅਰਵਿੰਦ ਕੇਜਰੀਵਾਲ ਸਾਹਿਬ, ਤੁਸੀਂ ਮੇਰੀ ਆਵਾਜ਼ ਸੁਣ ਰਹੇ ਹੋ, ਘੱਟੋ ਘੱਟ ਕੁਝ ਤੁਸੀਂ ਸੁਧਾਰ ਕਰਕੇ ਦਿਖਾਓ ਪੰਜਾਬ ਦੇ।